ਜੈ ਹਿੰਦ ਜੀ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ PCR। ਮੈਂ ਲਗਭਗ ਸ਼ਹਿਰ ਤੋਂ 20 ਕਿਲੋਮੀਟਰ ਦੂਰ ਇੱਕ ਟਰੈਕਟਰ ਸੀਗਾ, ਦੋ ਟਰੈਕਟਰ ਸੀਗੇ, ਜਿਹਨੂੰ ਚਲਾਉਣ ਵਾਲਾ ਇੱਕੋ ਹੀ ਬੱਚਾ ਸੀ, ਜਿਹੜਾ ਰੋਡ ਦੇ ਉੱਪਰ ਜਾਂ ਸੁੰਨਸਾਨ ਸੜਕਾਂ ਦੇ ਉੱਪਰ ਜਿਹੜਾ ਸਟੰਟ ਮਾਰ ਕੇ ਜਿਹੜੀ ਆਪਣੀ ਜਾਨ ਖਤਰੇ ਵਿੱਚ ਪਾ ਰਿਹਾ। ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਦੂਸਰੇ ਬੱਚੇ ਆ, ਛੋਟੇ ਬੱਚੇ ਆ, ਉਹ ਵੀ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਰਹੇ ਆ, ਜਿਹਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੁਰਿੰਦਰ ਲਾਂਬਾ ਜੀ, IPS SSP ਹੁਸ਼ਿਆਰਪੁਰ ਜੀ ਨੇ ਬਹੁਤ ਸਖਤਾਈ ਕੀਤੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਇਹੋ ਜਿਹੇ ਜਿਹੜੇ ਖਤਰਨਾਕ ਸਟੰਟ ਹੈ, ਉਹ ਨਹੀਂ ਮਾਰ ਸਕਦਾ। ਇਹ ਬੱਚੇ ਦੀ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ ਪੰਜਾਬ ਪੁਲਿਸ ਦਾ, ਉਹਦੇ ਉੱਪਰ ਜਿਹੜੇ ਮੁਲਾਜ਼ਮ ਸਾਡੇ ਲੱਗੇ ਆ, ਬੜੇ ਸਤਰਕ ਹੋ ਕੇ 24 ਆਵਰ ਬਾਜ ਵਾਲੀ ਜਿਹੜੀ ਨਿਗਾਹ ਰੱਖਦੇ ਆ। ਉਹ ਵੀਡੀਓ ਮੈਨੂੰ ਪਾਈ ਹੈ। ਜਦੋਂ ਵੀਡੀਓ ਦੇਖ ਕੇ ਤੇ ਆਪਾਂ ਉਹਦਾ ਸਾਰਾ ਐਡਰੈਸ, ਬਾਇਓਡਾਟਾ ਕਢਾ ਕੇ ਅੱਜ ਉਹਦੇ ਘਰ ਆਏ ਆ। ਜਦ ਆ ਕੇ ਉਸ ਬੱਚੇ ਬਾਰੇ ਪਤਾ ਕੀਤਾ ਸਾਰਾ, ਇਹ ਵੀ ਪਤਾ ਲੱਗਾ ਜੀ ਇਹ ਬੱਚਾ ਬੜੇ ਤਰਸੇਵਿਆਂ ਦਾ ਸੀਗਾ। ਇਹ ਪ੍ਰਮਾਤਮਾ ਦੇ ਅੱਗੇ ਕਈ ਨੱਕ ਮੂੰਹ ਰਗੜ ਕੇ ਤੇ ਇਹ ਜਿਹੜਾ ਬੱਚਾ ਜਿਹੜਾ ਪ੍ਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਸੀ ਪੁੱਤ ਦੀ। ਔਰ ਦੇਖੋ ਬੱਚਾ ਕਿੱਦਾਂ ਦੀ ਹਰਕਤਾਂ ਜਿਹੜੀਆਂ ਕਰ ਰਿਹਾ। ਅਸੀਂ ਬੱਚੇ ਅੱਜ ਤੇਰੇ ਘਰ ਚਲਾਨ ਕਰਨ ਵਾਸਤੇ ਨਹੀਂ ਆਏ, ਅਸੀਂ ਸਿਰਫ ਤੈਨੂੰ ਇੱਕ ਮੈਸੇਜ ਦੇਣ ਵਾਸਤੇ ਆਏ ਹਾਂ, ਅਵੇਅਰਨੈਸ ਦੇਣ ਆਏ ਹਾਂ ਕਿ ਤੂੰ ਇਹੋ ਜਿਹੀਆਂ ਹਰਕਤਾਂ ਕਰਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇਂ ਤੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਵਧੀਆ ਤਰੀਕੇ ਨਾਲ ਜੀਵੇਂ। ਇਸ ਚੀਜ਼ ਨੂੰ ਮਹਿਸੂਸ ਕਰਨ ਵਾਲੀ ਕੋਈ ਗੱਲ ਨਹੀਂ ਕਿ ਸਾਡੇ ਘਰ ਆਏ ਆ ਤੇ ਇਹ ਚਲਾਨ ਕਰਕੇ ਗਏ ਆ। ਅਸੀਂ ਸਿਰਫ, ਦੇਖੋ, ਪੰਜਾਬ ਪੁਲਿਸ ਤੁਹਾਡੇ ਘਰ ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਸਤੇ, ਅਗਰ ਇਹ ਬੱਚਾ ਤੁਹਾਡਾ ਕਹਿਣਾ ਮੰਨਦਾ ਹੋਵੇ ਤੇ ਪੁਲਿਸ ਨੂੰ ਤੁਹਾਡੇ ਘਰ ਆਉਣ ਦੀ ਲੋੜ ਨਹੀਂ ਹੈਗੀ। ਅਗਰ ਇਹਨੇ ਆਪਣੇ ਪੇਰੈਂਟਸ ਦਾ ਕਹਿਣਾ ਮੰਨਿਆ ਹੁੰਦਾ ਤੇ ਅੱਜ ਪੁਲਿਸ ਨੂੰ ਇਹਦੇ ਘਰ ਨਾ ਆਉਣਾ ਪੈਂਦਾ। ਇਸ ਕਰਕੇ ਮੈਂ ਬਾਕੀ ਬੱਚਿਆਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਪਲੀਜ਼ ਇਦਾਂ ਦੇ ਜਿਹੜੇ ਖਤਰਨਾਕ ਸਟੰਟ ਹੈ, ਮਾਰ ਕੇ ਆਪਣਾ ਜੀਵਨ ਖਤਰੇ ਵਿੱਚ ਨਾ ਪਾਓ। ਦੇਖੋ ਟਰੈਕਟਰ ਕਿੰਨਾ ਉੱਚਾ ਚੱਕਿਆ, ਇੱਥੋਂ ਤੱਕ ਟਰੈਕਟਰ ਚੱਲ ਗਿਆ। ਅਗਰ ਥੋੜਾ ਜਿਹਾ ਹੋਰ ਉੱਪਰ ਉੱਠ ਪੈਂਦਾ ਤੇ ਉਹ ਉਲਟ ਜੂਗਾ ਤੇ ਬੱਚਾ ਕਿੱਥੇ ਆਉਣਾ? ਥੱਲੇ ਆਉਣਾ। ਤੇ ਫਿਰ ਦੇਖੋ, ਰੱਬ ਨਾ ਕਰੇ, ਜਿਨ੍ਹਾਂ ਨਾਲ ਇਹ ਚੀਜ਼ਾਂ ਇਨਸੀਡੈਂਟ ਜਾਂ ਐਕਸੀਡੈਂਟ ਹੋ ਕੇ ਜਿਨ੍ਹਾਂ ਦੇ ਬੱਚੇ ਨੁਕਸਾਨ ਹੋ ਗਏ ਆ ਜਾਂ ਸਖਤ ਸੱਟਾਂ ਲੱਗ ਗਈਆਂ, ਉਹਨਾਂ ਤੋਂ ਪੁੱਛੋ ਉਹਨਾਂ ਤੇ ਕੀ ਬੀਤਦੀ ਹੈ। ਸ਼ਹਿਰ ਦੇ ਵਿੱਚ ਦੋ ਟਰੈਕਟਰ JABBOWAL ਥਾਣੇ ਦੇ ਵਿੱਚ ਹੈ, ਇੱਕ ਟਰੈਕਟਰ ਥਾਣਾ ਸਦਰ ਦੇ ਵਿੱਚ ਹੈ ਤੇ ਇੱਕ ਟਰੈਕਟਰ ਜਿਹੜਾ ਮੁਕੇਰੀਆਂ ਜਿਹੜਾ ਸਾਡਾ ਥਾਣਾ ਉਹਦੇ ਵਿੱਚ ਪੈਂਦੇ ਆ। ਤੇ ਮੈਂ ਉਹਨਾਂ ਬੱਚਿਆਂ ਦੀ ਵੀ ਵੀਡੀਓ ਸਾਡੇ ਕੋਲ ਪਹੁੰਚ ਚੁੱਕੀਆਂ, ਉਹਨਾਂ ਨੂੰ 10 ਦਿਨ ਦਾ ਟਾਈਮ ਦਿੰਦੇ ਆ ਕਿ ਬੱਚਿਓ, ਅਗਰ ਤੁਸੀਂ ਇਹ ਸਟੰਟ ਮਾਰਨੇ ਬੰਦ ਕਰ ਦਿੱਤੇ ਤੇ ਤੁਹਾਡਾ ਬਚਾਅ ਆ, ਤੇ ਨਹੀਂ ਤੇ ਇਸੇ ਤਰ੍ਹਾਂ ਹੀ ਤੁਹਾਡੇ ਘਰਾਂ ਵਿੱਚ ਆ ਕੇ ਜਿਹੜੇ ਗਿਫਟ ਹੈ ਇਹ ਦਿੱਤੇ ਜਾਣਗੇ। ਤੇ ਮੈਂ ਉਮੀਦ ਕਰਦਾ ਕਿ ਇਹ ਬੱਚੇ ਅੱਜ ਤੋਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਨਹੀਂ ਕਰਨਗੇ। ਇਸ ਬੱਚੇ ਦਾ ਜਿਹੜਾ ਗਿਫਟ ਹੈ ਉਹ ਤਿਆਰ ਹੈ, ਕਿਉਂਕਿ ਅਸੀਂ ਐਡੀ ਦੂਰ ਆਏ ਹਾਂ, ਬਿਨਾਂ ਗਿਫਟ ਦਿੱਤੇ ਕਿੱਦਾਂ ਚੱਲ ਜਾਈਏ? ਕਿਵੇਂ ਪਤਾ ਲੱਗੂ ਇਹਨਾਂ ਬੱਚਿਆਂ ਨੂੰ ਕਿ ਅਸੀਂ ਇਹ ਗਲਤੀਆਂ ਜਿਹੜੀਆਂ ਨਹੀਂ ਕਰਨੀਆਂ? ਇਸ ਕਰਕੇ ਬੱਚਿਓ, ਮਨੁੱਖਾ ਜਨਮ ਮਿਲਿਆ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਆਪਣੀ ਲੰਮੀ ਜ਼ਿੰਦਗੀ ਜੀਣ ਵਾਸਤੇ ਇਹ ਜਿਹੇ ਸਟੰਟ ਜਿਹੜੇ ਆ ਨਾ ਕਰੋ। ਮੈਂ ਉਮੀਦ ਕਰਦਾ ਕਿ ਤੁਸੀਂ ਅੱਗੇ ਤੋਂ ਇਹ ਜਿਹੇ ਸਟੰਟ ਨਹੀਂ ਕਰੋਗੇ। ਗਿਫਟ ਤੁਹਾਡਾ ਤਿਆਰ ਹੈ। ਜਿਹੜਾ ਤੁਸੀਂ ਦੂਸਰਾ ਟਰੈਕਟਰ ਜਿਹੜਾ ਇਹ ਬੱਚਾ ਚਲਾ ਰਿਹਾ, ਇਸ ਟਰੈਕਟਰ ਦਾ ਅੱਜ ਤੋਂ 1 ਸਾਲ ਪਹਿਲਾਂ ਇਸੇ ਟਰੈਕਟਰ ਨੇ ਫੂਡ ਸਟਰੀਟ ਦੇ ਵਿੱਚ ਸਟੰਟ ਮਾਰੇ ਸੀ, ਉਹਦਾ ਚਲਾਨ ਅਸੀਂ ਪਹਿਲਾਂ ਕਰ ਚੁੱਕੇ ਹਾਂ। ਹੁਣ ਇਹਦਾ ਕੀਤਾ, ਜਿਹੜਾ ਇਹਦਾ ਮੋਟਰਸਾਈਕਲ ਹੈ, ਜਿਹੜਾ ਸੌਰੀ ਇਹਦਾ ਟਰੈਕਟਰ ਹੈ, ਉਹਦਾ ਚਲਾਨ ਕਰਕੇ ਚੱਲੇ ਹਾਂ। Thank you ਜੀ।